ਆਲ ਇੰਡੀਆ ਦੀ ਗਾਰੰਟੀ ਲੈਂਦੇ ਹਾਂ, ਕੋਈ 120 ਰੁਪਏ ਸਕੁਅਰ ਫੁੱਟ ਚ ਦਰਵਾਜ਼ਾ ਦੇ ਦੇ ਜੀ ਪੂਰੇ ਆਲ ਇੰਡੀਆ ਦੀ ਇਸ ਮਟੀਰੀਅਲ ਦੇ ਵਿੱਚ। ਜੇਵੀ ਦਾ ਅੰਦਰ ਬੋਰਡ ਹੋਣਾ ਚਾਹੀਦਾ ਹੈ, ਲਿਖਤ ਵਿੱਚ ਗਾਰੰਟੀ ਹੋਣੀ ਚਾਹੀਦੀ ਹੈ ਔਰ ਕੋਈ 120 ਰੁਪਏ ਦੇ ਦਿਓ, ਬੰਦਾ 50,000 ਰੁਪਏ ਕੈਸ਼ ਇਨਾਮ ਲੈ ਕੇ ਜਾ ਸਕਦਾ। ਕੋਈ 120 ਰੁਪਏ ਦੇ ਵਿੱਚ ਜੇਵੀ ਦਾ ਡੋਰ ਦੇ ਦੇ।
ਤੇ ਵੀਰ ਜੀ, ਜਿਵੇਂ 7-3 ਦਾ ਜ਼ਿਆਦਾਤਰ ਸਟੈਂਡਰਡ ਸਾਈਜ਼ ਦਰਵਾਜ਼ੇ ਲੱਗਦੇ ਆ, ਕੀ ਰੇਟ ਬਣ ਜੂਗਾ ਜੀ ਫਿਰ?
ਜੀ, 7-3 ਦਾ ਤੁਸੀਂ ਮੰਨ ਕੇ ਚੱਲੋ ਮੋਟਾ ਮੋਟਾ 2000 ਤੋਂ 2500 ਦੇ ਵਿੱਚ ਬੈਠੂਗਾ ਸਾਰਾ ਜੀ। ਉਹ ਫਰੈਸ਼ ਦਾ ਸੈਗਮੈਂਟ ਹੈ ਜੀ, 15 ਸਾਲ ਦੀ ਗਾਰੰਟੀ ਦੇ ਅੰਦਰ। ਜੀ
ਓਕੇ, ਜੇ ਤੁਸੀਂ ਜ਼ਿਆਦਾ ਗਾਰੰਟੀ ਲੈਣਾ ਚਾਹੁੰਦੇ ਹੋ ਤਾਂ 15 ਸਾਲ ਦੀ ਗਾਰੰਟੀ ਵਾਲੇ ਵੀ ਆ ਗਏ।
ਜੀ, 15 ਸਾਲ ਦੀ ਜਰਮਨ ਪਾਈਨ ਦਾ ਬੋਰਡ ਹੋਏਗਾ ਜੀ ਜੇਵੀ ਦਾ, ਫੁੱਲ ਗਾਰੰਟੀ ਹੋਏਗੀ ਜੀ, ਪੱਲਾ ਘੁੰਮ ਜੇ, ਬੈਂਡ ਹੋ ਜੇ ਤੇ ਦੀਮਕ ਲੱਗ ਜੇ। ਓਨਲੀ 150 ਰੁਪਏ ਫੁੱਟ 'ਚ ਦੇ ਦਾਂਗੇ ਜੀ।
ਇਹ 150 ਰੁਪਏ ਸਕੁਅਰ।
ਜੀ, 150 ਰੁਪਏ ਫੁੱਟ 'ਚ ਦੋਨੇ ਸਾਈਡ ਤੇ ਮਾਈਕਾ ਲੱਗਿਆ ਜੀ, ਇਹ ਨਹੀਂ ਹੈ ਮਾਈਕਾ, ਸਟੈਲਨ ਦਾ ਮਾਈਕਾ ਜੀ। ਇਹ ਸਕਿਨ ਡੋਰ ਨੇ ਪ੍ਰੋਫੈਸ਼ਨਲੀ ਆਫਿਸ ਵਗੈਰਾ, ਫਲੈਟਸ ਵਗੈਰਾ, ਕਮਰਸ਼ੀਅਲ ਜਿਵੇਂ ਰੇਲਵੇ ਸਟੇਸ਼ਨ ਜਾਂ ਏਅਰਪੋਰਟਸ ਵਗੈਰਾ, ਉਹਨਾਂ ਵਾਸਤੇ ਯੂਜ਼ ਹੁੰਦੇ ਨੇ ਜੀ ਇਹ ਦਰਵਾਜ਼ੇ।
ਹਾਂਜੀ ਹਾਂਜੀ ਵੀਰੇ।
250 ਰੁਪਏ ਸਕੁਅਰ ਫੁੱਟ ਦੇ ਵਿੱਚ ਦਰਵਾਜ਼ਾ, ਦੋਨੇ ਸਾਈਡ ਤੇ 1 mm ਦੀ ਸਕਿਨ ਲੱਗੀ ਹੋਈ ਹੈ ਜੀ, 15 ਸਾਲ ਦੀ ਗਾਰੰਟੀ ਕਵਰ ਕਰਦੇ।
ਹਾਂਜੀ,
ਆਲ ਹਿਮਾਚਲ ਤੁਹਾਨੂੰ ਮਿਲ ਜਾਏਗਾ, ਆਲ ਉੱਤਰਾਖੰਡ ਮਿਲ ਜਾਏਗਾ, J&K ਮਿਲ ਜਾਏਗਾ, ਜਿੱਥੇ ਕਹੋਗੇ ਤੁਹਾਨੂੰ ਉੱਥੇ ਡਿਲੀਵਰੀ।
ਯੂਪੀ ਐਮਪੀ ਜਿੱਥੇ ਮਰਜ਼ੀ ਮੰਗਵਾ ਲੈਣ ਜੀ।
ਜਿੱਥੇ ਮਰਜ਼ੀ ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਦਰਵਾਜ਼ੇ ਦੀ ਡਿਲੀਵਰੀ ਮੰਗਵਾ ਲੇ ਬੰਦਾ। ਮਿਨੀਮਮ 100 ਰੁਪਇਆ ਖਰਚਾ ਆਉਂਦਾ ਜੀ ਇੱਕ ਦਰਵਾਜ਼ੇ ਦਾ ਔਰ ਮੈਕਸਿਮਮ 300 ਰੁਪਇਆ।
ਹਾਂਜੀ ਵੀਰੇ।
ਬਿਲਡਰਾਂ ਵਾਸਤੇ ਵੀ ਬਹੁਤ ਵਧੀਆ ਪ੍ਰਾਈਸ ਨੇ ਸਾਡੇ ਕੋਲੇ, ਦੁਕਾਨਦਾਰਾਂ ਵਾਸਤੇ ਵੀ ਬਹੁਤ ਵਧੀਆ ਪ੍ਰਾਈਸ ਨੇ, ਜਿਹੜੇ ਵੀਰ ਅੱਗੇ ਕੰਮ ਕਰਨਾ ਚਾਹੁੰਦੇ ਨੇ, ਕੋਈ ਨਵਾਂ ਕੰਮ ਖੋਲ੍ਹਣਾ ਚਾਹੁੰਦੇ ਨੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਪ੍ਰਾਈਸ। ਐਡਰੈਸ ਹੈਗਾ ਜੀ ਸਾਡਾ ਸ਼ਿਮਲਾ ਕਾਲਕਾ ਹਾਈਵੇ ਜੀ, ਜੀਰਕਪੁਰ ਬਲਟਾਨਾ ਕੇ ਏਰੀਆ ਲਾਈਟ। ਜਿਹੜੇ ਚੱਲਦੇ ਲਾਈਵ ਨੂੰ ਸ਼ੇਅਰ ਕਰਨਗੇ ਜਾਂ ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਪਹਿਲੇ 10 ਕੰਟੈਸਟੈਂਟ ਲਈ 5-5 ਹਜ਼ਾਰ ਰੁਪਏ ਦੇ ਕੈਸ਼ ਇਨਾਮ ਨੇ। ਮੈਕਸਿਮਮ ਗਰੁੱਪ 'ਚ ਸ਼ੇਅਰ ਕਰਨਾ ਹੈ 98782 90778, 9878290778 ਤੇ ਮੈਨੂੰ ਉਹਦਾ ਸ਼ੇਅਰ ਦਾ ਜੋ ਸਕਰੀਨਸ਼ਾਟ ਹੈ ਭੇਜਣਾ। ਜਿਹਨੇ ਮੈਕਸਿਮਮ ਸ਼ੇਅਰਿੰਗ ਕੀਤੀ ਹੋਏਗੀ ਉਹਦੇ ਲਈ ਕੈਸ਼ ਇਨਾਮ 5000 ਰੁਪਏ ਦੇ, 50,000 ਦੇ ਟੋਟਲ ਕੈਸ਼ ਇਨਾਮ ਵੰਡਣੇ ਨੇ ਜੀ। ਸਤਪਾਲ ਜੀ ਨੇ ਜੋ ਬਰੇਟਾ ਤੋਂ ਨੇ, ਇਹਨਾਂ ਨੇ ਸਾਡੇ 50,000 ਦੇ ਵਿੱਚੋਂ ਦੂਸਰਾ ਇਨਾਮ ਜਿੱਤਿਆ ਹੈਗਾ, ਸੈਕਿੰਡ ਇਨਾਮ 5000 ਰੁਪਏ ਦਾ, ਬਰੇਟਾ ਮੰਡੀ ਤੋਂ ਨੇ। ਬਾਕੀ ਦੱਸਣਗੇ ਵੀਰ ਜੀ ਨੇ 500 ਪਲੱਸ ਗਰੁੱਪ ਚੋਂ ਵੀਡੀਓ ਸ਼ੇਅਰ ਕੀਤੀ ਹੈ। ਜੋ ਸਾਡੇ ਪਹਿਲੇ ਵਿਨਰ ਸੀ ਉਹਨਾਂ ਨੇ 600 ਪਲੱਸ ਗਰੁੱਪ ਸ਼ੇਅਰ ਕੀਤੀ ਸੀ, ਇਹਨਾਂ ਨੇ 500 ਪਲੱਸ ਗਰੁੱਪ ਚੋਂ ਸ਼ੇਅਰ ਕੀਤੀ ਹੈ, ਜੋ ਆਪਣਾ ਇਨਾਮ ਉਹਨੇ ਲੈਣ ਆ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਫੇਰ ਆਏ ਹੋਏ ਹਾਂ ਜੇਵੀ ਡੋਰਜ ਵਾਲੇ ਵੀਰਾਂ ਕੋਲ ਜੀਰਕਪੁਰ ਵਿਖੇ, ਤੇ ਅੱਜ ਤੁਹਾਡੇ ਲਈ ਦਰਵਾਜ਼ੇ ਤੇ ਬਹੁਤ ਸੋਹਣੇ ਸੋਹਣੇ ਆਫਰ ਲੈ ਕੇ ਆਏ ਹੋਏ ਆਂਗੇ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਮੇਰਾ ਸਾਰੇ ਦਰਸ਼ਕਾਂ ਨੂੰ ਤੁਹਾਡੇ ਮੇਰੇ ਵੱਲੋਂ ਜੇਵੀ ਵੱਲੋਂ ਸਤਿ ਸ੍ਰੀ ਅਕਾਲ ਜੀ। ਜੀ,
ਤੇ ਵੀਰ ਜੀ, ਪਹਿਲਾਂ ਤਾਂ ਜਿਹੜੇ ਵੀਰ ਚੱਲਦੇ ਲਾਈਵ ਨੂੰ ਸ਼ੇਅਰ ਕਰਨਗੇ ਉਹਨਾਂ ਨੂੰ ਆਫਰ ਦੇ ਦਿਓ ਜੀ।
ਜਿਹੜੇ ਚੱਲਦੇ ਲਾਈਵ ਨੂੰ ਸ਼ੇਅਰ ਕਰਨਗੇ ਜਾਂ ਵੀਡੀਓ ਨੂੰ ਸ਼ੇਅਰ ਕਰਨਗੇ, ਉਹਨਾਂ ਪਹਿਲੇ 10 ਕੰਟੈਸਟੈਂਟ ਲਈ 5-5 ਹਜ਼ਾਰ ਰੁਪਏ ਦੇ ਕੈਸ਼ ਇਨਾਮ ਨੇ। ਮੈਕਸਿਮਮ ਗਰੁੱਪ 'ਚ ਸ਼ੇਅਰ ਕਰਨਾ ਹੈ 98782 90778, 9878290778 ਤੇ ਮੈਨੂੰ ਉਹਦਾ ਸ਼ੇਅਰ ਦਾ ਜੋ ਸਕਰੀਨਸ਼ਾਟ ਹੈ ਭੇਜਣਾ। ਜਿਹਨੇ ਮੈਕਸਿਮਮ ਸ਼ੇਅਰਿੰਗ ਕੀਤੀ ਹੋਏਗੀ ਉਹਦੇ ਲਈ ਕੈਸ਼ ਇਨਾਮ 5000 ਰੁਪਏ ਦੇ, 50,000 ਦੇ ਟੋਟਲ ਕੈਸ਼ ਇਨਾਮ ਵੰਡਣੇ ਨੇ ਜੀ।
ਤੇ ਤੁਸੀਂ ਆਪਣੀ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਆਲਰੇਡੀ ਦੋ ਪਰਸਨ ਆ ਜਿਹੜੇ ਉਹ ਇਹ ਇਨਾਮ ਆ ਜਿਹੜੇ ਜਿੱਤ ਚੁੱਕੇ ਆ, ਤੇ ਉਹਨਾਂ ਦੇ ਬਕਾਇਦਾ ਆਪਾਂ ਸਕਰੀਨਸ਼ਾਟ ਆ ਜਿਹੜੇ ਇਹਦੇ ਵਿੱਚ ਆਪਾਂ ਲਾਵਾਂਗੇ। ਤੇ ਵੀਰ ਜੀ, ਅੱਜ ਦੀ ਵੀਡੀਓ ਆਪਾਂ ਰੇਟ ਤੇ ਰੱਖਾਂਗੇ ਜੀ, ਆਪਾਂ ਰੇਟ ਦੱਸਾਂਗੇ ਦਰਵਾਜ਼ਿਆਂ ਦੇ ਜੀ।
ਜੀ ਜੀ, ਅਗਰ ਰੇਟ ਦੀ ਗੱਲ ਕਰੀਏ, ਅੱਜ ਦੀ ਵੀਡੀਓ ਸਿਰਫ ਰੇਟ ਵਾਸਤੇ ਹੋਣ ਲੱਗੀ ਹੈ।
ਜੋ ਮੈਕਸਿਮਮ ਆਪਾਂ ਕਹਿ ਦਿੰਦੇ ਹਾਂ ਮਿਨੀਮਮ ਰੇਟ ਕਿਆ ਸ਼ੁਰੂ ਹੁੰਦਾ ਆਪਣਾ, 80 ਰੁਪਏ ਸਕੁਅਰ ਫੁੱਟ ਤੋਂ ਦਰਵਾਜ਼ਾ ਸ਼ੁਰੂ ਹੋ ਜਾਂਦਾ ਫਲਸ਼ ਡੋਰ। ਜੇ ਆਪਾਂ ਕਹਿ ਦਈਏ ਕੋਟਡ ਡੋਰ, ਜਿਹਨੂੰ ਆਪਾਂ ਮੈਂਬਰਨ ਡੋਰ ਕਹਿੰਦੇ ਆ, ਜਿਹਦੇ ਵਿੱਚ ਤੁਹਾਨੂੰ ਵੱਖਰੇ ਵੱਖਰੇ ਡਿਜ਼ਾਈਨ ਮਿਲ ਜਾਣਗੇ, ਕਲਰ ਮਿਲ ਜਾਣਗੇ। ਤਿਆਰ ਡੋਰ ਦੀ ਗੱਲ ਕਰੀਏ, 120 ਰੁਪਏ ਸਕੁਅਰ ਫੁੱਟ ਤੋਂ ਦਰਵਾਜ਼ਾ ਸ਼ੁਰੂ ਕਰ ਦਾਂਗੇ ਦੇਣਾ।
ਤੇ ਆ ਡਿਜ਼ਾਈਨਿੰਗ ਵਾਲਾ ਦਰਵਾਜ਼ਾ 120।
ਜੀ, ਡਿਜ਼ਾਈਨਿੰਗ ਵਾਲਾ, ਉਹ ਡਿਜ਼ਾਈਨਿੰਗ ਵੀ ਦੋਨੇ ਸਾਈਡ ਤੇ ਹੋਏਗੀ, ਬੋਥ ਸਾਈਡ ਡਿਜ਼ਾਈਨ ਹੋਏਗਾ, ਡਿਜ਼ਾਈਨ ਕਸਟਮਾਈਜ਼ ਹੋਏਗਾ।
ਓਕੇ ਵੀਰੇ।
ਕਸਟਮਰ ਜੋ ਵੀ ਡਿਜ਼ਾਈਨ ਬਣਾਉਣਾ ਚਾਹੁੰਦਾ ਹੈ, ਡਿਜ਼ਾਈਨ ਬਣ ਜਾਏਗਾ।
ਹਾਂਜੀ,
ਉਹਦੇ ਵਿੱਚ ਉਹਨੂੰ ਕਲਰ ਆਪਸ਼ਨ ਮਿਲ ਜਾਏਗੀ, ਡਿਜ਼ਾਈਨ ਆਪਸ਼ਨ ਮਿਲ ਜਾਏਗੀ। ਦੇਖੋ, ਜਿਵੇਂ ਬਿਲਕੁਲ ਪੋਲਿਸ਼ ਕਰਕੇ ਸਜਿਆ ਹੁੰਦਾ ਦਰਵਾਜ਼ਾ, ਓਨਲੀ 120 ਰੁਪਏ ਸਕੁਅਰ ਫੁੱਟ।
120 ਰੁਪਏ ਵੀਰ ਜੀ। ਫਿਰ ਤਾਂ ਇਹਨਾਂ ਦੀ ਕੋਈ ਗਾਰੰਟੀ ਵਾਰੰਟੀ ਨਹੀਂ ਦਿੰਦੇ ਹੋਵੋਗੇ ਜੀ?
120 ਰੁਪਏ, 5 ਸਾਲ ਦੀ ਰਿਟਰਨ ਦੇ ਵਿੱਚ ਗਾਰੰਟੀ ਹੈ, 5 ਸਾਲ ਦੀ।
ਇਹਨਾਂ ਦੀ ਵੀ 120 ਰੁਪਏ ਸਕੁਅਰ ਫੁੱਟ ਵਾਲਾ।
ਜੀ, 120 ਰੁਪਏ ਸਕੁਅਰ ਫੁੱਟ ਦੀ ਵੀ 5 ਸਾਲ ਦੀ ਗਾਰੰਟੀ ਹੈ ਜੀ ਸਾਡੀ।
ਲਓ ਦੋਸਤੋ, ਮੈਨੂੰ ਲੱਗਦਾ ਇਦੂ ਘੱਟ ਰੇਟ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਾ ਜੋ ਜੇਵੀ ਵਾਲੇ ਵੀਰ ਹੋਰੀ ਦੇਈ ਜਾਂਦੇ ਪਿਆ ਕਿ। ਵੀਰੇ, ਅੱਗੇ ਚਲੋ, ਸਾਨੂੰ ਡਿਜ਼ਾਈਨ ਹੋਰ ਦਿਖਾਓ ਜੀ।
ਜੀ, ਆਲ ਇੰਡੀਆ ਦੀ ਗਾਰੰਟੀ ਲੈਂਦੇ ਹਾਂ, ਕੋਈ 120 ਰੁਪਏ ਸਕੁਅਰ ਫੁੱਟ ਚ ਦਰਵਾਜ਼ਾ ਦੇ ਦੇ ਜੀ ਪੂਰੇ ਆਲ ਇੰਡੀਆ ਦੀ ਇਸ ਮਟੀਰੀਅਲ ਦੇ ਵਿੱਚ। ਜੇਵੀ ਦਾ ਅੰਦਰ ਬੋਰਡ ਹੋਣਾ ਚਾਹੀਦਾ ਹੈ, ਲਿਖਤ ਵਿੱਚ ਗਾਰੰਟੀ ਹੋਣੀ ਚਾਹੀਦੀ ਹੈ। ਔਰ ਕੋਈ 120 ਰੁਪਏ ਦੇ ਦਿਓ, ਬੰਦਾ 50,000 ਰੁਪਏ ਕੈਸ਼ ਇਨਾਮ ਲੈ ਕੇ ਜਾ ਸਕਦਾ। ਕੋਈ 120 ਰੁਪਏ ਦੇ ਵਿੱਚ ਜੇਵੀ ਦਾ ਡੋਰ ਦੇ ਦੇ।
ਤੇ ਵੀਰ ਜੀ, ਜਿਵੇਂ 7-3 ਦਾ ਜ਼ਿਆਦਾਤਰ ਸਟੈਂਡਰਡ ਸਾਈਜ਼ ਦਰਵਾਜ਼ੇ ਲੱਗਦੇ ਆ, ਕੀ ਰੇਟ ਬਣ ਜੂਗਾ ਜੀ ਫਿਰ?
ਜੀ, 7-3 ਦਾ ਤੁਸੀਂ ਮੰਨ ਕੇ ਚੱਲੋ ਮੋਟਾ ਮੋਟਾ 2000 ਤੋਂ 2500 ਦੇ ਵਿੱਚ ਬੈਠੂਗਾ ਸਾਰਾ ਜੀ।
ਸਾਰਾ ਹੀ? ਠੀਕ ਹੈ ਜੀ, ਠੀਕ।
ਜੀ ਜੀ ਜੀ
ਤੇ ਦੋਸਤੋ, ਡਿਜ਼ਾਈਨ ਦੇਖੀ ਚਲੋ। ਤੇ ਵੀਰ ਜੀ, ਇਹ 'ਚ ਲੱਕੜ ਵਗੈਰਾ ਕਿਹੜੀ ਹੁੰਦੀ ਹੈ ਜੀ?
ਇਹ ਜਰਮਨ ਪਾਈਨ ਦੀ ਲੱਕੜ ਯੂਜ਼ ਕੀਤੀ ਹੁੰਦੀ ਹੈ ਜੀ। ਅੰਦਰ ਜੋ ਫਿਲਿੰਗ ਹੁੰਦੀ ਹੈ, ਪਲਾਈ ਕਟਿੰਗ ਦੀ ਫਿਲਿੰਗ ਹੁੰਦੀ ਹੈ, ਮਤਲਬ ਪ੍ਰੋਪਰ ਪਲਾਈ ਬਣਾ ਕੇ ਉਹਨੂੰ ਸੀਜ਼ਨ ਕਰਕੇ ਵਿੱਚ ਭਰਿਆ ਜਾਂਦਾ ਹੈ।
ਹਾਂਜੀ, ਠੀਕ ਹੈ ਵੀਰ।
0% ਬੁਰਾਦੇ ਵਾਲੇ ਬੋਰਡ ਨੇ, ਜਿੱਥੋਂ ਮਰਜ਼ੀ ਬੰਦਾ ਕੱਟੇ, ਜਿੱਥੋਂ ਮਰਜ਼ੀ, ਰਿਟਰਨ ਦੇ ਵਿੱਚ ਇਹਦੀ ਗਾਰੰਟੀ ਹੈ।
ਤੇ ਇਹ ਵਾਟਰਪ੍ਰੂਫ ਹੁੰਦੇ ਆ ਵੀਰ ਜੀ?
ਜੀ, ਬਿਲਕੁਲ ਵਾਟਰਪ੍ਰੂਫ ਨੇ। ਸਿਰਫ ਕਸਟਮਰ ਨੇ ਜਦੋਂ ਫਿੱਟ ਕਰਵਾਉਣਾ ਹੈ, ਉਹਦੇ ਟੱਕਰ ਤੇ ਪੇਂਟ ਆਪਣਾ ਜਦੋਂ ਰੰਦਾ ਮਾਰ ਕੇ ਕਾਰਪੈਂਟਰ ਫਿੱਟ ਕਰ ਦੂਗਾ, ਇਸ ਤੋਂ ਬਾਅਦ ਇਸ ਤੇ ਟੱਕਰ ਤੇ ਪੇਂਟ ਕਰਵਾਉਣਾ ਹੈ ਤਾਂ ਆਲ ਲਾਈਫ ਦੀ ਗਾਰੰਟੀ ਹੈ ਜੀ।
ਠੀਕ ਹੈ ਵੀਰ ਜੀ।
ਜੀ
ਤੇ ਦੋਸਤੋ, ਮੈਨੂੰ ਨਹੀਂ ਲੱਗਦਾ ਇੰਨੇ ਸਸਤੇ ਦਰਵਾਜ਼ਿਆਂ ਤੇ ਵੀ 5-5 ਸਾਲ ਦੀ ਜਿਹੜੀ ਤੁਹਾਨੂੰ ਗਾਰੰਟੀ ਮਿਲੂਗੀ ਤੇ ਵਾਟਰਪ੍ਰੂਫ ਆ ਰੇਟ ਦੇ ਵਿੱਚ ਦਰਵਾਜ਼ੇ ਤੁਹਾਨੂੰ ਮਿਲ ਜਾਣੇ ਆਗੇ। ਤੇ ਸ਼ੇਅਰ ਕਰੀ ਚੱਲਿਓ ਚੱਲਦੇ ਲਾਈਵ ਨੂੰ ਦੋਸਤੋ, ਤੇ ਅੱਗੇ ਲੈ ਕੇ ਚੱਲਦੇ ਆਂ। ਵੀਰ ਜੀ, ਆਹ ਵੀ ਦਿਖਾਓ ਜੀ।
ਜੀ, ਇਹ ਥੋੜੇ ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆ ਗਏ ਜੀ, ਮਤਲਬ ਇਹ ਆ ਗਏ 15 ਸਾਲ ਦੀ ਗਾਰੰਟੀ ਦੇ ਵਿੱਚ।
ਹਾਂਜੀ,
ਇਹ ਤਕਰੀਬਨ 200 ਰੁਪਏ ਸਕੁਅਰ ਫੁੱਟ ਦਾ ਦਰਵਾਜ਼ਾ ਤੁਹਾਨੂੰ ਮਿਲੇਗਾ, ਰਿਟਰਨ ਦੇ ਵਿੱਚ ਗਾਰੰਟੀ ਹੋਏਗੀ, ਬਹੁਤ ਸਾਰੇ ਡਿਜ਼ਾਈਨ ਹੋਏਗਾ ਇਹਦੇ ਵਿੱਚ।
ਠੀਕ ਹੈ,
ਉਹਦੇ ਵਿੱਚ ਪਲਾਈ ਦੀ ਕਟਿੰਗ ਦੀ ਫੀਲਿੰਗ ਸੀ ਜੀ, ਇਹਦੇ ਵਿੱਚ ਟੋਟਲੀ ਫਿਲਿੰਗ ਜਰਮਨ ਪਾਈਨ ਦੀ ਇੱਕੋ ਹੀ ਤਰ੍ਹਾਂ ਦੀ ਵੁੱਡ ਯੂਜ਼ ਕੀਤੀ ਹੋਈ ਹੈ। ਜੋ ਮਰਜ਼ੀ ਕੱਟ ਕੇ ਦੇਖ ਸਕਦਾ, ਜਿਹਨੂੰ ਵੁੱਡ ਦੀ ਨੌਲੇਜ ਹੈ ਟੈਸਟ ਕਰਵਾ ਸਕਦਾ ਜਿੱਥੋਂ ਮਰਜ਼ੀ ਕੱਟ ਕੇ।
ਠੀਕ ਹੈ ਵੀਰੇ।
ਦਰਵਾਜ਼ਾ ਬਿਲਕੁਲ ਫੁੱਲ ਫਿਲਿੰਗ ਦਾ ਦਰਵਾਜ਼ਾ ਹੋਏਗਾ ਪਾਈਨ ਦੇ ਵਿੱਚ, 200 ਰੁਪਏ ਸਕੁਅਰ ਫੁੱਟ। ਡਿਜ਼ਾਈਨ ਇਹਦੇ ਵਿੱਚ ਵੀ ਕਸਟਮਾਈਜ਼ ਨੇ।
ਤੇ ਗਾਰੰਟੀ ਜ਼ਿਆਦਾ ਵੱਡੀ ਹੋ ਗਈ ਹੈ ਨਾ ਵੀਰ ਜੀ?
ਜੀ, 15 ਸਾਲ ਦੀ ਗਾਰੰਟੀ ਹੈ ਜੀ, ਬਿਲਕੁਲ ਫਰੈਸ਼ ਦਾ ਡੋਰ ਹੈ ਜੀ। ਇਹ ਜਿਹੜਾ ਬੰਦਾ ਕੋਈ ਆਪਣਾ ਘਰ ਬਣਾ ਰਿਹਾ ਹੈ, ਮਤਲਬ ਕਹਿੰਦਾ ਮਤਲਬ ਜਿਹਨੂੰ ਕੋਈ ਥੋੜਾ ਜਿਹਾ ਉਹ ਨਹੀਂ ਹੈਗਾ, ਕਿਉਂਕਿ ਦਰਵਾਜ਼ਾ 4000 ਦੀ ਰੇਂਜ 'ਚ ਆਪਾਂ ਕਹਿੰਦੇ ਨੇ ਆ ਜਾਂਦਾ ਇੱਕ ਦਰਵਾਜ਼ਾ।
ਠੀਕ ਹੈ ਵੀਰੇ। ਤੇ 4-4 ਹਜ਼ਾਰ ਲਾ ਕੇ ਜੇ ਸਾਨੂੰ 15 ਸਾਲ ਦੀ ਗਾਰੰਟੀ ਮਿਲਦੀ ਹੈ ਤਾਂ ਮੈਨੂੰ ਲੱਗਦਾ ਬਹੁਤ ਵੱਡੀ ਗੱਲ ਆ ਜੀ।
ਜੀ ਜੀ, 15 ਸਾਲ ਦੀ ਆਪਣੀ ਬੋਰਡ ਦੀ ਗਾਰੰਟੀ ਹੈ ਜੀ। ਜੋ ਜੇਵੀ ਦਾ ਹੋਏਗਾ ਅੰਦਰ ਬੋਰਡ ਫਰੈਸ਼ ਫਿਲਿੰਗ ਦਾ ਬੋਰਡ ਹੋਏਗਾ।
ਹਾਂਜੀ
ਬੋਰਡ ਘੁੰਮ ਜੇ, ਮਤਲਬ ਬੋਰਡ ਫੁੱਲ ਜੇ ਪਾਣੀ ਨਾਲ ਔਰ ਮਤਲਬ ਦੀਮਕ ਲੱਗ ਜੇ, ਤਿੰਨ ਤਰ੍ਹਾਂ ਦੀ ਕੁਆਲਿਟੀ ਹੈ, ਮਤਲਬ ਗਾਰੰਟੀ ਆਪਾਂ ਕਲੇਮ ਕਰਦੇ ਹਾਂ। ਦਰਵਾਜ਼ੇ ਨੂੰ ਕੁਝ ਵੀ ਹੋ ਜੇ, ਇਹਨੂੰ ਮਤਲਬ ਬੇਸ ਨੂੰ, ਜੋ ਜੇਵੀ ਦਾ ਡੋਰ ਹੈਗਾ ਇਹਨੂੰ ਕੁਝ ਵੀ ਹੋ ਜੇ ਤਾਂ ਬੰਦਾ ਦਰਵਾਜ਼ਾ ਰਿਟਰਨ ਦੇ ਵਿੱਚ ਲਿਆ ਕੇ 15 ਸਾਲ ਤੋਂ ਪਹਿਲਾਂ ਪਹਿਲਾਂ ਚੇਂਜ ਕਰਵਾ ਸਕਦਾ ਜੀ।
ਹਾਂਜੀ। ਤੇ ਕਲਰ ਡਿਜ਼ਾਈਨ ਇਹ 'ਚ ਬਹੁਤ ਨੇ ਵੀਰ ਜੀ, ਹਨਾ?
ਜੀ, 2000 ਪਲੱਸ ਡਿਜ਼ਾਈਨ ਮਿਲ ਜਾਏਗਾ, 2000 ਪਲੱਸ ਇਹਦੇ ਵਿੱਚ ਕਲਰ, ਮਤਲਬ ਡਿਜ਼ਾਈਨ ਬਹੁਤ ਆਪਸ਼ਨ ਮਿਲ ਜਾਏਗੀ।
ਹਾਂਜੀ,
ਇਹਦੇ ਵਿੱਚ ਪੂਰੀ ਦੀ ਪੂਰੀ ਕੈਟਾਲੌਗਸ ਹੈ। ਇਸ ਤੋਂ ਇਲਾਵਾ ਕਸਟਮਰ ਆਪਣਾ ਵੀ ਕੋਈ ਡਿਜ਼ਾਈਨ ਲੈ ਕੇ ਆਂਦਾ, ਕੋਈ ਵੀ ਦਿੱਕਤ ਨਹੀਂ, 2D ਦੇ ਵਿੱਚ ਜੋ ਵੀ ਡਿਜ਼ਾਈਨ ਹੋਏਗਾ ਬਣਾ ਦਾਂਗੇ। ਦੇਖੋ, ਇਹ ਪੂਜਾ ਰੂਮ ਵਾਸਤੇ ਆ ਗਏ, ਜਿਵੇਂ ਬੈੱਡਰੂਮਸ ਵਾਸਤੇ ਆ ਗਏ ਡਿਜ਼ਾਈਨ।
ਠੀਕ ਹੈ ਵੀਰ ਜੀ।
ਅੱਗੇ ਆ ਗਏ ਜੀ ਸਕਿਨ ਡੋਰ।
ਹਾਂਜੀ ਵੀਰ ਜੀ।
ਠੀਕ ਹੈ, ਪੁਆਇੰਟ ਜੇ ਸਸਤੇ ਦੀ ਗੱਲ ਕਰੀਏ, 0.72 ਦੀ ਸਕਿਨ ਲੱਗੀ ਹੈ ਜੀ, ਪਲਾਈ ਕਟਿੰਗ ਦਾ ਬੋਰਡ ਹੈ, ਓਨਲੀ 150 ਰੁਪਏ ਫੁੱਟ 'ਚ ਦੇ ਦਾਂਗੇ ਜੀ।
ਇਹ 150 ਰੁਪਏ ਸਕੁਅਰ?
ਜੀ, 150 ਰੁਪਏ ਫੁੱਟ 'ਚ ਦੋਨੇ ਸਾਈਡ ਤੇ ਮਾਈਕਾ ਲੱਗਿਆ ਜੀ, ਇਹ ਨਹੀਂ ਹੈ ਮਾਈਕਾ, ਸਟੈਲਨ ਦਾ ਮਾਈਕਾ ਜੀ, ਦੋਨੇ ਸਾਈਡ ਤੇ।
ਵੀਰ ਜੀ ਤੁਸੀਂ ਕਮਾਲ ਕਰੀ ਜਾਂਦੇ ਹੋ, ਬਾਅਦ ਚ ਨਾ ਕਹਿ ਦਿਓ ਕਸਟਮਰ ਆਇਆ ਤਾਂ ਵੀ ਰੇਟ ਵੱਧਦਾ ਸਾਡਾ।
ਜੀ। ਪਲਾਈ ਕਟਿੰਗ 'ਚ 5 ਸਾਲ ਦੀ ਗਾਰੰਟੀ ਦੇ ਅੰਦਰ। ਜੇ ਇਹਨੂੰ ਵੀ ਆਪਾਂ ਫਰੈਸ਼ ਚ ਲਵਾਂਗੇ, ਜਿਵੇਂ ਮੈਂ ਤੁਹਾਨੂੰ ਦੋ ਤਰੀਕੇ ਦਾ ਦਿਖਾਇਆ ਸੀ, ਜੇ ਇਹਨੂੰ ਫਰੈਸ਼ ਚ ਲਵਾਂਗੇ ਤਾਂ 250 ਰੁਪਏ ਸਕੁਅਰ ਫੁੱਟ ਹੈ ਜੀ।
ਹਾਂਜੀ।
ਆ ਤੁਹਾਡੇ ਨਾਲ ਹੀ ਮਤਲਬ ਇੱਧਰ ਨਿਗਾਹ ਮਰਵਾਓ, ਫਰੈਸ਼ ਦਾ ਸੈਗਮੈਂਟ ਹੈ ਜੀ, 15 ਸਾਲ ਦੀ ਗਾਰੰਟੀ ਦੇ ਅੰਦਰ। ਜੀ
ਓਕੇ, ਜੇ ਤੁਸੀਂ ਜ਼ਿਆਦਾ ਗਾਰੰਟੀ ਲੈਣਾ ਚਾਹੁੰਦੇ ਹੋ ਤਾਂ 15 ਸਾਲ ਦੀ ਗਾਰੰਟੀ ਵਾਲੇ ਵੀ ਆ ਗਏ।
ਜੀ, 15 ਸਾਲ ਦੀ ਜਰਮਨ ਪਾਈਨ ਦਾ ਬੋਰਡ ਹੋਏਗਾ ਜੀ, ਜੇਵੀ ਦਾ ਫੁੱਲ ਗਾਰੰਟੀ ਹੋਏਗੀ ਜੀ ਕਿ ਪੱਲਾ ਘੁੰਮ ਜੇ, ਬੈਂਡ ਹੋ ਜੇ ਤੇ ਦੀਮਕ ਲੱਗ ਜੇ। ਇਹਦੇ ਵਿੱਚ ਕਲਰ ਚੁਆਇਸ ਤੁਹਾਨੂੰ ਬਹੁਤ ਮਿਲ ਜਾਏਗੀ, ਕੈਟਾਲੋਗਸ ਹੈ ਕਲਰ ਦੀ ਵੀ ਔਰ ਡਿਜ਼ਾਈਨ ਦੀ ਵੀ ਜੀ।
ਵੀਰ ਜੀ, ਤੁਸੀਂ ਵਾਰ-ਵਾਰ ਕਹੀ ਜਾਂਦੇ ਹੋ ਵੀ ਜਿਵੇਂ ਸਿਉਂਖ ਵਗੈਰਾ ਲੱਗ ਗਈ ਤਾਂ ਅਸੀਂ ਗਾਰੰਟੀ ਦਿੰਦੇ ਆ, ਪਰ ਕਈ ਏਰੀਆ 'ਚ ਨਾ ਬਹੁਤ ਜ਼ਿਆਦਾ ਸਿਉਂਖ ਆ, ਉੱਥੇ ਲੱਗ ਜਾਂਦੀ ਆ, ਫਿਰ ਤੁਸੀਂ ਨੁਕਸਾਨ 'ਚ ਨਹੀਂ ਜਾਓਗੇ ਜੀ?
ਜੀ ਜੀ ਨਹੀਂ, ਟਰੀਟ ਕੀਤਾ ਹੁੰਦਾ ਬਕਾਇਦਾ। ਤੁਸੀਂ ਮੈਂ ਪਹਿਲੀ ਵੀਡੀਓ 'ਚ ਮੇਰਾ ਇਹਨੂੰ ਪਲਾਂਟ ਵੀ ਤੁਸੀਂ ਦਿਖਾਇਆ ਕਸਟਮਰ ਨੂੰ ਵੀ ਜਿਹਦੇ ਵਿੱਚ ਆਪਾਂ ਚੈਂਬਰ ਕਰਦੇ ਹਾਂ, ਇਹਨੂੰ ਟਰੀਟ ਕਰਦੇ ਹਾਂ, ਬਟ ਫਿਰ ਵੀ ਅਗਰ 100 ਦੇ ਵਿੱਚੋਂ 1% ਕਸਟਮਰ ਦਾ ਕੋਈ ਦਿੱਕਤ ਆਂਦੀ ਵੀ ਹੈਗੀ ਹੈ ਤਾਂ ਸਾਨੂੰ ਰਿਪਲੇਸ ਕਰਨ ਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ।
ਹਾਂਜੀ ਵੀਰੇ।
ਵੈਸੇ 99.9% ਕਸਟਮਰ ਨੂੰ ਦਿੱਕਤ ਨਹੀਂ ਆਏਗੀ।
ਠੀਕ ਹੈ ਵੀਰੇ, ਜਦੋਂ ਤੁਸੀਂ ਗਾਰੰਟੀ ਲੈਂਦੇ ਪਏ ਹੋ, ਜੇ ਦਿੱਕਤ ਆ ਵੀ ਜਾਊ ਤਾਂ ਦੋਸਤੋ ਤੁਹਾਡੇ ਤਾਂ ਰਿਪਲੇਸ ਹੋਣੇ ਹੀ ਹੋਣੇ ਆ, ਹਨਾ?
ਜੀ, ਬਾਕੀ ਅਲੱਗ-ਅਲੱਗ ਸ਼ਹਿਰ 'ਚ ਬ੍ਰਾਂਚਸ ਹੈਗੀਆਂ ਨੇ ਮੇਰੀਆਂ, ਤੁਹਾਨੂੰ ਈਜ਼ੀ ਹੈ ਰਿਪਲੇਸ ਕਰਵਾਉਣਾ। ਸ਼ਾਇਦ ਤੁਹਾਡੇ ਸ਼ਹਿਰ 'ਚ ਵੀ ਤੁਹਾਨੂੰ ਕੋਈ ਬ੍ਰਾਂਚ ਮੇਰੀ ਮਿਲ ਜਾਏਗੀ ਤੇ ਤੁਸੀਂ ਆਨਲਾਈਨ ਸਰਚ ਮਾਰ ਕੇ ਜੇਵੀ ਦੀ ਦੇਖ ਸਕਦੇ ਹੋ।
ਹਾਂਜੀ।
ਅਦਰਵਾਈਜ਼ ਸਾਡਾ ਜੋ ਜੀਰਕਪੁਰ ਹੈੱਡ ਆਫਿਸ ਹੈ, ਇੱਥੇ ਜਦੋਂ ਮਰਜ਼ੀ ਆ ਕੇ ਤੁਸੀਂ ਚੇਂਜ ਕਰਵਾ ਸਕਦੇ ਹੋ। ਇਹ
ਤੇ ਬ੍ਰਾਂਚਜ ਆਪਣੀਆਂ ਵੀਰ ਜੀ ਮੈਨੂੰ ਐ ਦੱਸੋ ਕਿਹੜੇ ਕਿਹੜੇ ਸ਼ਹਿਰਾਂ 'ਚ ਹੁਣ ਹੈਗੀਆਂ ਨੇ ਜੀ?
ਬ੍ਰਾਂਚਸ ਆਪਣੀਆਂ ਕਈ ਸ਼ਹਿਰਾਂ 'ਚ ਹੈਗੀਆਂ, ਅੰਮ੍ਰਿਤਸਰ ਹੈਗੀ ਹੈ ਜੀ ਆਪਣੀ, ਗੁੜਗਾਉਂ ਹੈਗੀ ਹੈ, ਧਨੌਲਾ ਹੈਗੀ ਹੈ। ਹੁਣ ਮਤਲਬ ਆਉਣ ਵਾਲੇ ਟਾਈਮ 'ਚ ਇੱਕ ਦੋ ਬ੍ਰਾਂਚਾਂ ਹੋਰ ਤੁਹਾਨੂੰ ਅੱਗੇ ਦੱਸ ਦਾਂਗੇ ਵੀ ਕਿਹੜੀਆਂ ਬ੍ਰਾਂਚਾਂ ਆਪਾਂ ਓਪਨ ਕਰਨ ਜਾ ਰਹੇ ਹਾਂ।
ਹਾਂਜੀ।
ਬਾਕੀ ਆਲ ਹਿਮਾਚਲ ਤੁਹਾਨੂੰ ਮਿਲ ਜਾਏਗਾ, ਆਲ ਉੱਤਰਾਖੰਡ ਮਿਲ ਜਾਏਗਾ, J&K ਮਿਲ ਜਾਏਗਾ, ਜਿੱਥੇ ਕਹੋਗੇ ਤੁਹਾਨੂੰ ਉੱਥੇ ਡਿਲੀਵਰੀ।
ਯੂਪੀ, ਐਮਪੀ ਜਿੱਥੇ ਮਰਜ਼ੀ ਮੰਗਵਾ ਲੈਣ ਜੀ।
ਜਿੱਥੇ ਮਰਜ਼ੀ ਆਲ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਦਰਵਾਜ਼ੇ ਦੀ ਡਿਲੀਵਰੀ ਮੰਗਵਾ ਲੇ ਬੰਦਾ। ਮੈਕਸਿਮਮ ਮਿਨੀਮਮ 100 ਰੁਪਇਆ ਖਰਚਾ ਆਉਂਦਾ ਜੀ ਇੱਕ ਦਰਵਾਜ਼ੇ ਦਾ ਔਰ ਮੈਕਸਿਮਮ 300 ਰੁਪਇਆ, ਚਾਹੇ ਬੰਦਾ ਗੁਜਰਾਤ ਬੈਠਾ, ਚਾਹੇ ਬੈਠਾ ਸਿੱਕਮ, ਚਾਹੇ ਬੈਠਾ ਉੜੀਸਾ, ਤਿੰਨ
ਹਾਂਜੀ ਵੀਰੇ। ਓਕੇ, ਚਾਹੇ ਰਾਜਸਥਾਨ, ਬਿਹਾਰ, ਐਮਪੀ ਜਿੱਥੇ ਮਰਜ਼ੀ।
ਜਿੱਥੇ ਮਰਜ਼ੀ ਜੀ, ਆਲ ਇੰਡੀਆ ਦੇ ਵਿੱਚ ਜਿਹੜੇ ਮਰਜ਼ੀ ਕੋਨੇ 'ਚ ਬੈਠਾ, ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ 300 ਰੁਪਏ ਤੋਂ ਵੱਧ ਦਰਵਾਜ਼ੇ ਦਾ ਖਰਚਾ ਨਹੀਂ ਆਉਂਦਾ ਜੀ।
ਪਰ ਵੀਰ ਜੀ ਉਹਨਾਂ ਨੂੰ ਆਉਣ ਤੇ ਖਰਚਾ ਬੜਾ ਆ ਜਾਣਾ ਜੀ।
ਆਨਲਾਈਨ ਆਰਡਰ ਕਰੇ ਜੀ, ਆਨਲਾਈਨ ਸਾਡੇ ਤੋਂ ਮੰਗਵਾ ਸਕਦਾ ਹੈ। ਸਾਡੀ J&B ਦਾ ਪੇਜ ਹੈਗਾ, ਬੰਦਾ ਫੋਲੋ ਕਰ ਸਕਦਾ ਹੈ, ਅਦਰਵਾਈਜ਼
ਵੀਡੀਓ ਕਾਲ ਵਗੈਰਾ ਤੇ ਡਿਜ਼ਾਈਨ ਵਗੈਰਾ ਦੇਖ ਸਕਦੇ।
ਵੀਡੀਓ ਕਾਲ ਕਰ ਸਕਦਾ ਹੈ, ਮਤਲਬ ਸਾਨੂੰ WhatsApp ਤੇ ਆਪਣੇ ਸਾਈਜ਼ਸ ਵਗੈਰਾ, ਕੋਟੇਸ਼ਨ ਵਗੈਰਾ ਬਣਾ ਸਕਦਾ ਹੈ, ਡਿਜ਼ਾਈਨ ਵਗੈਰਾ ਸਿਲੈਕਟ ਕਰ ਸਕਦਾ ਹੈ।
ਤੇ ਵੀਰ ਜੀ ਇੱਕ ਬਿਲਡਰਾਂ ਵਾਸਤੇ ਜ਼ਰੂਰ ਦੱਸ ਦਿਓ ਜੀ।
ਜੀ, ਬਿਲਡਰਾਂ ਵਾਸਤੇ ਵੀ ਬਹੁਤ ਵਧੀਆ ਪ੍ਰਾਈਸ ਨੇ ਸਾਡੇ ਕੋਲੇ, ਦੁਕਾਨਦਾਰਾਂ ਵਾਸਤੇ ਵੀ ਬਹੁਤ ਵਧੀਆ ਪ੍ਰਾਈਸ ਨੇ। ਜਿਹੜੇ ਵੀਰ ਅੱਗੇ ਕੰਮ ਕਰਨਾ ਚਾਹੁੰਦੇ ਨੇ, ਕੋਈ ਨਵਾਂ ਕੰਮ ਖੋਲ੍ਹਣਾ ਚਾਹੁੰਦੇ ਨੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਪ੍ਰਾਈਸ ਨੇ। ਉਹ ਸਾਡੇ ਨਾਲ ਮਤਲਬ ਫੋਨ ਤੇ ਗੱਲ ਕਰਕੇ, ਟਾਕ ਟੂ ਟਾਕ ਕਰਕੇ ਆਪਣੇ ਪ੍ਰਾਈਸ ਕਲੀਅਰ ਕਰ ਸਕਦੇ ਜੀ।
ਦਰਵਾਜ਼ਿਆਂ ਦਾ ਆਹ ਡਿਜ਼ਾਈਨ ਵੀ ਬਹੁਤ ਸੋਹਣਾ ਲੱਗਦਾ ਪਿਆ ਜੀ।
ਦਰਵਾਜ਼ੇ ਬਹੁਤ ਨੇ ਜੀ, ਡਿਜ਼ਾਈਨ ਨੇ, ਸਕਿਨ ਡੋਰ ਬੋਲਿਆ ਜਾਂਦਾ ਇਹਨਾਂ ਨੂੰ।
ਹਾਂਜੀ।
ਇਹ ਸਕਿਨ ਡੋਰ ਨੇ ਪ੍ਰੋਫੈਸ਼ਨਲੀ ਆਫਿਸ ਵਗੈਰਾ, ਫਲੈਟਸ ਵਗੈਰਾ, ਕਮਰਸ਼ੀਅਲ ਜਿਵੇਂ ਰੇਲਵੇ ਸਟੇਸ਼ਨ ਜਾਂ ਏਅਰਪੋਰਟਸ ਵਗੈਰਾ, ਉਹਨਾਂ ਵਾਸਤੇ ਯੂਜ਼ ਹੁੰਦੇ ਨੇ ਜੀ ਇਹ ਦਰਵਾਜ਼ੇ।
ਹਾਂਜੀ। ਹਾਂਜੀ ਵੀਰੇ।
250 ਰੁਪਏ ਸਕੁਅਰ ਫੁੱਟ ਦੇ ਵਿੱਚ ਦਰਵਾਜ਼ਾ, ਦੋਨੇ ਸਾਈਡ ਤੇ 1 mm ਦੀ ਸਕਿਨ ਲੱਗੀ ਹੋਈ ਹੈ ਜੀ।
ਹਾਂਜੀ।
15 ਸਾਲ ਦੀ ਗਾਰੰਟੀ ਕਵਰ ਕਰਦੇ ਆ ਜੀ ਇਹਦੇ ਵਿੱਚ।
15 ਸਾਲ ਦੀ ਗਾਰੰਟੀ।
ਜੀ। ਦਰਵਾਜ਼ਾ ਘੁੰਮ ਜੇ, ਬੈਂਡ ਹੋ ਜੇ, ਫੁੱਲ ਜੇ, ਦੀਮਕ ਲੱਗ ਜੇ, 15 ਸਾਲ ਦੇ ਵਿੱਚ ਰਿਟਰਨ ਹੈ ਜੀ।
ਹਾਂਜੀ। ਤੇ ਇਹਦੇ 'ਚ ਵੀ ਡਿਜ਼ਾਈਨ ਵਗੈਰਾ ਬੜੇ ਵਧੀਆ ਨੇ, ਹਨਾ?
ਇਸ ਦੇ ਵਿੱਚ ਵੀ ਪੂਰੀ ਕੈਟਾਲੋਗ ਹੋਏਗੀ ਜੀ ਡਿਜ਼ਾਈਨ ਦੀ, ਹਜ਼ਾਰਾਂ ਹੀ ਇਹਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲ ਜਾਏਗਾ।
ਮਤਲਬ ਐਂਡਲੈਸ ਡਿਜ਼ਾਈਨ ਹੈਗੇ ਨੇ ਇਹਦੇ ਸਾਡੇ ਕੋਲੇ।
ਬਿਲਕੁਲ ਜੀ ਬਿਲਕੁਲ, ਆ ਦੇਖ ਸਕਦੇ ਹੋ ਦੋਸਤੋ, ਇਹ ਵੀ ਇੱਕ ਯੂਨੀਕ ਜਿਹਾ ਕਨਸੈਪਟ ਆ।
ਜੀ।
ਜੇ ਤੁਸੀਂ ਆਫਿਸ ਤਿਆਰ ਕਰਵਾਉਣਾ ਜਾਂ ਤੁਸੀਂ ਕੋਈ ਵੀ ਫਲੈਟ ਤਿਆਰ ਕਰਵਾਉਣਾ ਤਾਂ ਇਹ ਤੁਹਾਡੇ ਲਈ ਬਹੁਤ ਖਾਸ ਡਿਜ਼ਾਈਨ ਵੀਰ ਹੋਰੀ ਲੈ ਕੇ ਆਏ ਹੋਏ ਹੈਗੇ। ਜੇਕਰ ਇੱਥੇ ਵਿਜ਼ਿਟ ਕਰਨਾ, ਵੀਰ ਜੀ ਆਪਣਾ ਐਡਰੈਸ ਦੱਸ ਦਿਓ ਜੀ।
ਐਡਰੈਸ ਹੈਗਾ ਜੀ ਸਾਡਾ ਸ਼ਿਮਲਾ ਕਾਲਕਾ ਹਾਈਵੇ ਜੀ, ਜੀਰਕਪੁਰ ਬਲਟਾਨਾ ਕੇ ਏਰੀਆ ਲਾਈਟ।
ਤੇ ਵੀਰ ਹੋਰਾਂ ਦੇ ਨੰਬਰ ਅਸੀਂ ਸਕਰੀਨ ਤੇ ਦਿੱਤੇ ਹੋਏ ਆ, ਤੁਸੀਂ ਇਹਨਾਂ ਤੇ ਵੀ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਇੱਥੇ ਪਹੁੰਚਣ ਦੇ ਵਿੱਚ ਪ੍ਰੋਬਲਮ ਆਉਂਦੀ ਪਈ ਹੈ ਤਾਂ ਤੁਸੀਂ WhatsApp ਤੇ ਆਪਣਾ ਮੈਸੇਜ ਭੇਜ ਕੇ ਲੋਕੇਸ਼ਨ ਆ ਜਿਹੜੀ ਮੰਗਵਾ ਸਕਦੇ ਹੋ ਤੇ ਇੱਥੇ ਆ ਕੇ ਤੁਸੀਂ ਸੋਹਣੇ ਸੋਹਣੇ ਦਰਵਾਜ਼ੇ ਡਿਜ਼ਾਈਨ ਜਿਹੜੇ ਆ ਦੇਖ ਸਕਦੇ ਹੋ। ਦੋਸਤੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।